ਸਕ੍ਰਿਪਟ ਦੇ ਵਿੱਚ ਬਹੁਤ ਡੀਪਲੀ ਜਾਂਦਾ।
ਹੂੰ
ਨਰੇਸ਼ਨ ਤੋਂ ਬਾਅਦ ਮੈਂ ਪੂਰੀ ਸਕ੍ਰਿਪਟ ਪੜ੍ਹਦਾ ਹਾਂ, ਫਿਰ ਡਿਸੀਜਨ ਲੈਂਦਾ। ਇੱਕਦਮ ਇੰਸਟੈਂਟ ਨਹੀਂ ਕਿ ਪੈਸੇ ਚੰਗੇ ਮਿਲ ਰਹੇ ਆ ਜਾਂ ਚੱਕ ਲੋ ਚੱਕ ਲੋ, ਵਿਹਲੇ ਆ, ਕਰ ਲੋ ਕੰਮ, ਇਹੋ ਜਿਹਾ ਮੇਰਾ ਥਾਟ ਪ੍ਰੋਸੈਸ ਨਹੀਂ ਹੁੰਦਾ। ਫਿਲਮ ਲਾਈਨ ਦੇ ਵਿੱਚ ਆਉਣ ਦਾ ਮੇਰਾ ਇੱਕ ਪੈਸ਼ਨ ਸੀਗਾ, ਨਾ ਕਿ ਮੇਰਾ ਇੱਕ ਬਿਜ਼ਨਸ ਸੀਗਾ।
ਹੂੰ
ਕਮਾਈ ਕਰਨ ਲਈ ਨਹੀਂ ਆਉਣਾ ਪੈਂਦਾ ਇੱਧਰ।
ਹੂੰ
ਇੱਧਰ ਮੈਂ ਆਪਣੇ ਪੈਸ਼ਨ ਲਈ, ਆਪਣੀ ਰੂਹ ਦੀ ਖੁਰਾਕ ਲਈ ਆਉਂਦਾ। ਇਹ ਬੜਾ ਰਿਲੇਟ ਕਰਨਗੇ ਲੋਕੀ ਇਹਦੇ ਨਾਲ, ਇਸ ਸੀਰੀਜ਼ ਦੇ ਨਾਲ। ਹਰ ਕਿਸੇ ਨੂੰ ਆਪਣੇ ਪਿੰਡ ਦੀ ਕਹਾਣੀ ਲੱਗੇਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਲਵਲੀਨ ਤੇ ਤੁਸੀਂ ਦੇਖ ਰਹੇ ਹੋ Punjabi Grooves. ਤੇ ਹੁਣ ਮੇਰੇ ਨਾਲ ਜੋ ਨੇ ਨਾ, ਉਹਨਾਂ ਦੀ ਇੰਟਰੋਡਕਸ਼ਨ ਦੀ ਲੋੜ ਹੀ ਨਹੀਂ ਹੈਗੀ। ਪਲੀਜ਼ welcome Kuljinder Singh Sidhu. ਸਤਿ ਸ਼੍ਰੀ ਅਕਾਲ ਜੀ।
Thank you Lovleen, Sat Sri ਅਕਾਲ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਮੈਂ ਜਿੰਨੀ ਵਾਰ ਤੁਹਾਨੂੰ ਮਿਲਦੀ ਆ ਨਾ, ਤੁਹਾਡੀ ਹਰ ਵਾਰ ਡਿਫਰੈਂਟ ਲੁੱਕਸ ਹੁੰਦੀਆਂ ਨੇ ਤੇ ਮੈਨੂੰ ਲੱਗਦਾ ਹੈ ਕਿ ਯਾਰ ਇਹ ਐਕਟਰ ਨੇ ਨਾ, ਉਹ ਹਰ ਵਾਰ ਯੰਗ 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 ਹੋਈ ਜਾ ਰਹੇ ਨੇ। ਤੁਸੀਂ ਕਿਹੜੀ ਜੜੀ ਬੂਟੀ ਖਾ ਰਹੇ ਹੋ, ਪਹਿਲਾਂ ਤਾਂ ਇਹ ਦੱਸੋ।
ਜੜੀ ਬੂਟੀ ਕੋਈ ਨਹੀਂ ਖਾ ਰਿਹਾ ਲਵਲੀਨ, ਮੈਂ ਮਿਹਨਤ ਕਰਦਾ, ਜਿਮ ਲਾਉਣਾ ਦੋ ਘੰਟੇ ਸ਼ਾਮ ਨੂੰ, ਸੈਰ ਵੀ ਕਰਦਾ, ਫਿਰ ਮੈਡੀਟੇਸ਼ਨ ਵੀ ਸਵੇਰੇ ਕਰੀਦੀ ਆ।
ਹੂੰ
ਸੋ ਆਪਣਾ ਧਿਆਨ ਰੱਖੀਦੀ ਆ, ਡਾਈਟ ਵਧੀਆ ਲਈਦੀ ਆ, ਜੰਕ ਨਹੀਂ ਮੈਂ ਖਾਂਦਾ, ਦਾਰੂ ਦੂਰੂ ਤੋਂ ਥੋੜਾ ਪਰਹੇਜ਼ ਕਰਦਾ, ਥੋੜੀ ਬਹੁਤ ਕਦੀ ਓਕੇਜਨਲੀ ਡਰਿੰਕ ਕਰ ਲੈਣਾ, ਪਰ ਬਹੁਤ ਘੱਟ। ਸੋ ਇਹੀ ਹੈ, that's it.
And congratulations, ਬਹੁਤ ਹੀ ਕਮਾਲ ਦਾ ਜਿਹੜਾ ਟ੍ਰੇਲਰ ਅਸੀਂ ਦੇਖਿਆ ਹੈ ਸਰਪੰਚੀ ਦਾ, ਹਨਾ। ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲ ਹੀ ਪੁੱਛਾਂਗੀ, ਤੁਹਾਨੂੰ ਕਿਹੋ ਜਿਹਾ ਲੱਗਿਆ ਆਪਣਾ ਟ੍ਰੇਲਰ ਅੱਜ ਤੁਸੀਂ ਦੇਖਿਆ ਹੈ?
ਹਾਂ, ਮੈਂ ਫਸਟ ਟਾਈਮ ਹੀ ਇਹ ਟ੍ਰੇਲਰ ਦੇਖਿਆ ਤੇ ਬਹੁਤ ਵਧੀਆ, ਕਮਾਲ ਦਾ, ਜਿਹੋ ਜਿਹਾ ਦਿਖ ਰਿਹਾ ਸੀਗਾ ਸਾਨੂੰ ਕੰਮ ਕਰਦੇ ਹੋਏ ਕਿ ਇੱਕ ਬੜੀ ਵਧੀਆ ਤੇ ਇੰਟਰਸਟਿੰਗ ਤੇ ਸੋਹਣੀ ਪੰਜਾਬ ਦੀ ਮਿੱਟੀ ਨਾਲ ਜੁੜੀ ਹੋਈ ਸੀਰੀਜ਼ ਬਣ ਰਹੀ ਆ।
ਹਾਂ।
ਤੇ ਉਹ ਟ੍ਰੇਲਰ ਵਿੱਚ ਝਲਕ ਵੀ ਸਭ ਨੂੰ ਪਸੰਦ ਆਈ ਆ, ਇਨਕਲੂਡਿੰਗ ਮੀ। ਮੈਂ ਤਾਂ ਬਾਇਸਡ ਹੋਊਂਗਾ ਹੀ ਕਿਉਂਕਿ ਮੇਰਾ ਆਪਣਾ ਪ੍ਰੋਜੈਕਟ ਹੈ, ਸੋ ਮੇਰਾ ਓਪੀਨੀਅਨ ਮੈਟਰ ਨਹੀਂ ਕਰਦਾ ਤੇ ਆਡੀਅੰਸ ਦਾ ਓਪੀਨੀਅਨ ਜ਼ਿਆਦਾ ਮੈਟਰ ਕਰਦਾ।
ਹੂੰ
ਤੁਸੀਂ ਦੱਸੋ ਸਗੋਂ ਤੁਹਾਨੂੰ ਕਿਹੋ ਜਿਹਾ ਲੱਗਾ?
ਜਿਹੜੇ ਵੀ ਕੰਟੈਂਟ ਦੇ ਵਿੱਚ ਤੁਸੀਂ ਹੁੰਦੇ ਹੋ, ਚਾਹੇ ਉਹ ਫਿਲਮ ਹੋਵੇ ਜਾਂ ਕੁਝ ਵੀ ਹੋਵੇ, ਤੁਹਾਨੂੰ ਦੇਖ ਕੇ ਲੱਗਦਾ ਹੈ ਕਿ ਯਾਰ ਅਗਰ ਇਹ ਇਸ ਪ੍ਰੋਜੈਕਟ ਦਾ ਹਿੱਸਾ ਹੈ ਨਾ, ਤਾਂ ਮਤਲਬ ਇਹ ਪ੍ਰੋਜੈਕਟ ਦੇਖਣ ਵਾਲਾ ਹੋਏਗਾ ਹੀ ਹੋਏਗਾ।
So nice, so nice.
I don't know ਇਹ ਚੀਜ਼ ਕਿਵੇਂ ਹੈ ਕਿ ਸ਼ਾਇਦ ਤੁਸੀਂ ਪ੍ਰੋਜੈਕਟਸ ਨੂੰ ਲੈ ਕੇ ਕਾਫੀ ਜ਼ਿਆਦਾ ਚੂਜ਼ੀ ਹੋ ਜਾਂ ਸ਼ਾਇਦ ਟੀਮਸ ਤੁਹਾਡੇ ਕੋਲ ਇਹੀ ਇਹੋ ਜਿਹੇ ਪ੍ਰੋਜੈਕਟਸ ਲੈ ਕੇ ਆਉਂਦੀਆਂ ਨੇ ਕਿ ਨਹੀਂ, ਕੁਲਜਿੰਦਰ ਸਿੰਘ ਸਿੱਧੂ ਹੀ ਇਸ ਪ੍ਰੋਜੈਕਟ ਦੇ ਲਈ ਜੋ ਹੈ ਬੈਸਟ ਚੋਇਸ ਹੋਏਗਾ।
ਹਾਂ, ਨਹੀਂ, ਮੈਂ ਚੂਜ਼ੀ ਤਾਂ ਹਾਂ। ਮੈਂ ਮਤਲਬ ਓਨੈਸਟਲੀ ਸਕ੍ਰਿਪਟ ਦੇ ਵਿੱਚ ਬਹੁਤ ਡੀਪਲੀ ਜਾਂਦਾ।
ਹੂੰ
ਨਰੇਸ਼ਨ ਤੋਂ ਬਾਅਦ ਮੈਂ ਪੂਰੀ ਸਕ੍ਰਿਪਟ ਪੜ੍ਹਦਾ ਹਾਂ, ਫਿਰ ਡਿਸੀਜਨ ਲੈਂਦਾ। ਇੱਕਦਮ ਇੰਸਟੈਂਟ ਨਹੀਂ ਕਿ ਪੈਸੇ ਚੰਗੇ ਮਿਲ ਰਹੇ ਆ ਜਾਂ ਚੱਕ ਲੋ ਚੱਕ ਲੋ, ਵਿਹਲੇ ਆ, ਕਰ ਲੋ ਕੰਮ, ਇਹੋ ਜਿਹਾ ਮੇਰਾ ਥਾਟ ਪ੍ਰੋਸੈਸ ਨਹੀਂ ਹੁੰਦਾ। ਕਿਉਂਕਿ ਫਿਲਮ ਲਾਈਨ ਦੇ ਵਿੱਚ ਆਉਣ ਦਾ ਮੇਰਾ ਇੱਕ ਪੈਸ਼ਨ ਸੀਗਾ, ਨਾ ਕਿ ਮੇਰਾ ਇੱਕ ਬਿਜ਼ਨਸ ਸੀਗਾ।
ਹੂੰ
ਬਿਜ਼ਨਸ ਵਾਈਜ਼ ਮੈਂ ਗੁੱਡ ਹਾਂ, ਮੇਰੀ ਆਪਣੀ ਕੰਪਨੀ ਹੈ ਔਰ ਸੋ ਪਰਮਾਤਮਾ ਦਾ ਬਹੁਤ ਸ਼ੁਕਰ ਹੈ, ਕਿਰਪਾ ਹੈ ਕਿ ਮੈਨੂੰ ਪੈਸੇ ਵੱਲੋਂ ਤੰਗੀ ਨਹੀਂ ਆ ਤੇ ਮੈਨੂੰ ਉਹਦੇ ਕਰਕੇ ਕਮਾਈ ਕਰਨ ਲਈ ਨਹੀਂ ਆਉਣਾ ਪੈਂਦਾ ਇੱਧਰ।
ਹੂੰ
ਇੱਧਰ ਮੈਂ ਆਪਣੇ ਪੈਸ਼ਨ ਲਈ, ਆਪਣੀ ਰੂਹ ਦੀ ਖੁਰਾਕ ਲਈ ਆਉਂਦਾ। ਸੋ ਇਸ ਕਰਕੇ ਮੈਂ ਹਮੇਸ਼ਾ ਹੀ ਜਿਹੜਾ ਵੀ ਕਿਰਦਾਰ ਮੈਨੂੰ ਆਫਰ ਹੁੰਦਾ, ਉਹਦੇ ਚੋਂ ਮਤਲਬ ਪੰਦਰਾਂ ਵੀਹ ਪਰਸੈਂਟ ਹੀ ਹੁੰਦੇ ਜਿਹੜੇ ਮੇਰੇ ਖਰੇ ਨਿਕਲਦੇ ਮੇਰੇ ਪੈਮਾਨੇ ਤੇ।
ਹੂੰ
ਤੇ ਉਹ ਮੈਨੂੰ ਜਿੱਦਾਂ ਇਹ ਵਾਲਾ ਕਿਰਦਾਰ ਸੀਗਾ ਮੱਖਣ ਦਾ, ਜਾਂ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖੋਗੇ ਇੱਕ ਹੋਰ ਵੈਬ ਸੀਰੀਜ਼ ਮੈਂ ਕੀਤੀ ਆ।
ਹੂੰ
ਇਹ ਮੇਰੀ ਪਹਿਲੀ ਵੈਬ ਸੀਰੀਜ਼ ਹੈ। ਹੁਣ ਤੱਕ ਮੈਂ ਅਵੋਇਡ ਕਰ ਰਿਹਾ ਸੀ ਵੈਬ ਸੀਰੀਜ਼, ਮੈਨੂੰ ਲੱਗਦਾ ਸੀ ਕਿ ਬਹੁਤ ਮਤਲਬ ਲੈਂਥੀ ਪ੍ਰੋਸੈਸ ਹੁੰਦਾ ਹੈ ਜਾਂ ਅਜੇ ਉਸ ਲੈਵਲ ਦੀਆਂ ਪ੍ਰੋਡਕਸ਼ਨਸ ਨਹੀਂ ਹੋ ਰਹੀਆਂ ਸੀ ਵੈਬ ਸੀਰੀਜ਼ ਵਿੱਚ, ਪਰ ਚੌਪਾਲ ਨੇ ਜਿਸ ਲੈਵਲ ਦਾ ਬਜਟ ਦਿੱਤਾ, ਜਿਸ ਲੈਵਲ ਦੀ ਟੀਮ ਡੈਡੀਕੇਟ ਕੀਤੀ ਸੀ ਇਹਨੂੰ, ਤੇ ਗਿਆਨੀ ਜੀ ਦੀ ਜੋ ਕਨਵਿਕਸ਼ਨ ਸੀ ਇਹ ਕਹਾਣੀ ਨੂੰ ਲੈ ਕੇ, ਸੋ ਮੈਨੂੰ ਲੱਗਾ ਕਿ ਇਹ ਸਹੀ ਟਾਈਮ ਹੈ ਕਿ ਹੁਣ ਮੈਨੂੰ ਇਸ O T T platform ਦੇ ਉੱਤੇ ਵੀ ਆਉਣਾ ਚਾਹੀਦਾ।
ਹਾਂ। ਆਉਣਾ ਚਾਹੀਦਾ।
ਸੋ ਇਹ ਤੋਂ ਮੇਰੀ ਸ਼ੁਰੂਆਤ ਹੋਈ ਹੈ। ਇਸ ਤੋਂ ਬਾਅਦ ਇੱਕ ਹੋਰ ਵੈਬ ਸੀਰੀਜ਼ ਮੈਂ ਕੀਤੀ ਹੈ ਚੁਰਾਸੀ ਤੋਂ ਬਾਅਦ, ਉਹ ਵੀ ਬੜਾ ਇੰਟਾਇਰਲੀ ਡਿਫਰੈਂਟ ਤੇ ਬੜਾ ਖਤਰਨਾਕ ਕਰੈਕਟਰ ਤੁਸੀਂ ਦੇਖੋਗੇ ਉਹਦੇ 'ਚ। ਸੋ ਇੱਕ ਮੇਰੀ ਫਿਲਮ ਬਣ ਚੁੱਕੀ ਹੈ ਗੁਰਮੁਖ, ਉਹ ਵੀ ਰਿਲੀਜ਼ ਹੋਣ ਵਾਲੀ ਹੈ ਨਵੰਬਰ 'ਚ। ਸੋ ਇਦਾਂ ਕਪਲ ਆਫ ਪ੍ਰੋਜੈਕਟਸ ਨੇ ਜਿਹੜੇ ਮੇਰੇ ਇਸ ਸਾਲ 'ਚ ਆਉਣਗੇ। ਸੋ ਮਤਲਬ ਇੰਨੀ ਜਲਦੀ ਜਲਦੀ ਆਉਂਦੇ ਨਹੀਂ ਹੁੰਦੇ ਮੇਰੇ, ਪਰ ਆ ਰਹੇ ਨੇ, ਬਣੇ ਅਲੱਗ-ਅਲੱਗ ਸਮਿਆਂ ਤੇ ਸੀ ਤੇ ਬਟ ਇਸ ਵੇਲੇ ਮੈਂ ਬੜੇ ਵਧੀਆ ਗੁੱਡ ਜ਼ੋਨ 'ਚ।
ਵੈਸੇ ਆਪ ਤੁਸੀਂ ਦੇਖਦੇ ਹੋ ਵੈਬ ਸੀਰੀਜ਼ ਵਗੈਰਾ ਜਾਂ ਇਹੋ ਜਿਹਾ ਕੰਟੈਂਟ ਦੇਖਣਾ ਪਸੰਦ ਕਰਦੇ ਹੋ?
ਯੈਸ, ਮੈਂ ਦੇਖਦਾ, ਬਿਲਕੁਲ ਦੇਖਦਾ। ਮੈਂ ਜਿਹੜੀ ਵੈਬ ਸੀਰੀਜ਼ ਆਪਣੀ ਪੰਚਾਇਤ ਬਣੀ ਹੈ, ਉਹ ਵੀ ਮੈਨੂੰ ਬੜੀ ਪਸੰਦ ਹੈ।
Yeah, one of the best.
ਹਾਂ, ਯੈਸ। ਸੋ ਮੈਨੂੰ ਇਨੀਸ਼ੀਅਲੀ ਥੋੜਾ ਜਿਹਾ ਇਹ ਲੱਗਾ ਜਦੋਂ ਸਰਪੰਚੀ ਟਾਈਟਲ ਮੈਂ ਸੁਣਿਆ, ਮੈਨੂੰ ਲੱਗਾ ਕਿਤੇ ਉਦੋਂ ਇੰਸਪਾਇਰਡ ਨਾ ਹੋਵੇ, ਪਰ ਜਮਾਂ ਹੀ ਨਹੀਂ ਮਿਲਦੀ ਪੰਜਾਬ ਦੀ ਜੋ ਕਹਾਣੀ ਆ ਐਂਡ ਪੋਲਿਟਿਕਸ ਨੂੰ ਲੈ ਕੇ ਔਰ ਸਰਪੰਚ ਦੇ ਬਣਨ ਤੱਕ ਦਾ ਸਫ਼ਰ ਹੈ ਫਿਲਹਾਲ ਜਿਹੜਾ ਅਸੀਂ ਸੀਜ਼ਨ ਵਨ ਬਣਾਇਆ।
ਹਾਂ, ਇੰਸਪਾਇਰਡ, ਯੈਸ। ਹਾਂ, ਬਿਲਕੁਲ।
ਸੋ ਉਸ ਤੋਂ ਬਾਅਦ ਅੱਗੇ ਕਹਾਣੀ ਕਿੱਧਰ ਨੂੰ ਜਾਏਗੀ, ਉਹ ਵੀ ਲਿਖੀ ਬੈਠੇ ਨੇ। ਸੋ ਡਿਪੈਂਡ ਕਰਦਾ ਕਿ ਇਸ ਸੀਰੀਜ਼ ਨੂੰ ਕਿਹੋ ਜਿਹਾ ਆਡੀਅੰਸ ਰਿਸਪੌਂਸ ਦਿੰਦੀ ਹੈ, ਉਹਦੇ ਮੁਤਾਬਕ ਫਿਰ ਅਗਲੇ ਪੱਤੇ ਖੋਲਾਂਗੇ।
ਹਮ
ਪੰਜਾਬ ਦੀ ਪੋਲਿਟਿਕਸ ਬੜੀ ਡਿਫਰੈਂਟ ਹੈ, ਹਰ ਇੱਕ ਸਟੇਟ ਦੀ ਜਿਵੇਂ ਵਰਸਟੈਲਿਟੀ ਹੈ ਨਾ ਇੰਡੀਆ ਦੇ ਵਿੱਚ, ਅਲੱਗ-ਅਲੱਗ ਸਟੇਟ ਦੀ ਅਲੱਗ-ਅਲੱਗ ਲੈਂਗੁਏਜ ਹੈ, ਅਲੱਗ-ਅਲੱਗ ਕਲਚਰ ਹੈ, ਅਲੱਗ-ਅਲੱਗ ਸਾਰਾ ਸਿਸਟਮ ਹੈ।
ਹਮ
ਸੋ ਉਹੋ ਜਿਹਾ ਇਹਦੇ 'ਚ ਇੱਕ ਅਲੱਗ ਫਲੇਵਰ, ਤੇ ਮੈਨੂੰ ਲੱਗਦਾ ਇਹ ਨਾ ਨਾ ਜਸਟ ਪੰਜਾਬੀ ਆਡੀਅੰਸ ਨੂੰ ਕੇਟਰ ਕਰੇਗੀ, ਯੂਨੀਵਰਸਲ ਆਡੀਅੰਸ ਨੂੰ ਕੇਟਰ ਕਰੇਗੀ ਇਸ ਵਾਰ series।
So you know web series ਦਾ ਇੱਕ ਬੈਸਟ ਪਾਰਟ ਹੈ ਕਿ ਜਿਹੜਾ ਆਮ ਇਨਸਾਨ ਹੈ, ਜਿਹੜੇ ਦਰਸ਼ਕ ਨੇ, ਉਹ ਹਰ ਕਿਰਦਾਰ ਦੇ ਨਾਲ ਜੁੜਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਯਾਰ ਇਹ ਆਪਣੀ ਫੈਮਿਲੀ ਹੈ, ਹਨਾ, ਜਿਨ੍ਹਾਂ ਨੂੰ ਅਸੀਂ ਰੋਜ਼ ਦੇਖ ਰਹੇ ਹਾਂ ਜਾਂ ਜੋ ਵੀ ਹੈ। ਤੇ ਤੁਹਾਨੂੰ ਲੱਗਦਾ ਹੈ ਕਿ ਇਹ ਸਰਪੰਚੀ ਕਿੰਨੀ ਕੁ ਰਿਐਲਿਟੀ ਦੇ ਕਰੀਬ ਹੋਏਗੀ, ਕਿ ਅਸੀਂ ਵੀ ਜਿਸ ਤਰ੍ਹਾਂ ਹੁਣ ਤੁਸੀਂ ਪੰਚਾਇਤ ਦੀ ਐਗਜ਼ਾਮਪਲ ਦਿੱਤੀ, ਅਸੀਂ ਹਰ ਕੈਰੈਕਟਰ ਦੇ ਨਾਲ ਜੁੜੇ ਹਾਂ, ਅਸੀਂ ਇਸ ਸੀਰੀਜ਼ ਦੇ ਨਾਲ ਵੀ ਇਦਾਂ ਹੀ ਹੋਏਗਾ?
ਹਾਂ ਬਿਲਕੁਲ, ਦੂਸਰੀ ਐਗਜ਼ਾਮਪਲ ਗੁੱਲਕ ਹੈ ਜਿਵੇਂ, ਹਨਾ, ਉਹਦੇ 'ਚ ਵੀ ਇੱਕ ਪਰਿਵਾਰ ਦੀ ਛੋਟੀ ਜਿਹੀ ਕਹਾਣੀ ਹੈ, ਛੋਟਾ ਜਿਹਾ ਇੱਕ ਮਿਡਲ ਕਲਾਸ ਫੈਮਿਲੀ ਦੀ ਕਹਾਣੀ, ਬੜੀ ਰਿਲੇਟੇਬਲ ਲੱਗਦੀ ਆ।
ਹਮ ਹਮ
ਤੁਸੀਂ ਉਹ ਦੇਖਦੇ ਹੋ ਤੇ ਤੁਹਾਨੂੰ ਲੱਗਦਾ ਹੈ ਕਿ ਹਾਂ ਯਾਰ, ਇਹੋ ਜਿਹਾ ਕੰਮ ਤਾਂ ਸਾਡੇ ਘਰਾਂ 'ਚ ਹੁੰਦਾ ਰਿਹਾ।
ਹਮ
ਸੋ ਸਰਪੰਚੀ is that content ਕਿ ਜਿਹੜਾ ਹਰ ਪਿੰਡ ਦਾ ਬੰਦਾ, ਹਰ ਸਰਪੰਚ ਜਿਹੜਾ ਇੱਥੇ ਆਇਆ ਜਾਂ ਜਿਹੜੇ ਵੀ ਲੋਕ ਪਿੰਡ ਦੇ ਪੋਲਿਟਿਕਸ ਦੇ ਵਿੱਚ ਇੰਟਰਸਟ ਰੱਖਦੇ ਆ, ਮੋਸਟਲੀ ਪੰਜਾਬੀ ਰੱਖਦੇ ਹੀ ਆ।
ਹਮ
ਦੋ ਹੀ ਕੰਮ ਹੁੰਦੇ ਉਹਨਾਂ ਨੂੰ, ਪੋਲਿਟਿਕਸ ਤੇ ਬਾਕੀ ਦੂਜਾ ਦਾਰੂ ਪੀ ਲਈ ਸ਼ਾਮ ਨੂੰ ਤੇ।
<laughs>
ਸੋ ਇਹ ਬੜਾ ਰਿਲੇਟ ਕਰਨਗੇ ਲੋਕੀ ਇਹਦੇ ਨਾਲ, ਇਸ ਸੀਰੀਜ਼ ਦੇ ਨਾਲ, ਹਰ ਕਿਸੇ ਨੂੰ ਆਪਣੇ ਪਿੰਡ ਦੀ ਕਹਾਣੀ ਲੱਗੇਗੀ।
ਵੈਸੇ ਤੁਹਾਡੇ ਪਿੰਡਾਂ ਵਿੱਚ ਵੀ ਇਦਾਂ ਹੁੰਦਾ? ਤੁਸੀਂ ਕਿੰਨੀ ਕੀ ਕਰੀਬੀ ਨਾਲ ਦੇਖੀ ਹੈ ਪੋਲਿਟਿਕਸ ਜਿਹਦੇ ਤੁਸੀਂ ਗੱਲ ਕਰ ਰਹੇ ਹੋ?
ਹਾਂ, ਮੇਰਾ ਮੇਰਾ ਆਪਣਾ ਕਜ਼ਨ ਸਰਪੰਚ ਹੈ, ਯੰਗ ਮੁੰਡਾ ਹੈ, ਮੇਰਾ ਪਿੰਡ ਕਾਹਲਵਾਂ ਹੈ ਤਰਨਤਾਰਨ ਦੇ ਵਿੱਚ, ਤੇ ਮੇਰਾ ਆਪਣਾ ਕਜ਼ਨ ਹੀ ਉੱਥੇ ਸਰਪੰਚ ਹੈ ਗੁਰਪ੍ਰੀਤ ਸਿੰਘ, ਤੇ ਮੈਂ ਉਹਦੇ ਨਾਲ ਸਭ ਤੋਂ ਪਹਿਲਾਂ ਇਹ ਸਕ੍ਰਿਪਟ ਡਿਸਕਸ ਕੀਤੀ ਸੀ।
ਅੱਛਾ। ਹਮ
ਮੈਂ ਕਿਹਾ ਇਦਾਂ ਦੀ ਸੀਰੀਜ਼, ਇਦਾਂ ਦੀ ਗੱਲਬਾਤ ਹੈ, ਤੇ ਤੂੰ ਪਹਿਲਾਂ ਆਪਣਾ ਐਕਸਪੀਰੀਅੰਸ ਦੱਸ ਬੀਇੰਗ ਅ ਸਰਪੰਚ ਕਿੱਦਾਂ ਰਹੇ।
ਅੱਛਾ।
ਫਿਰ ਉਹਨੇ ਦੱਸਿਆ ਸਾਨੂੰ ਫੰਡ ਕਿੱਥੋਂ ਕਿੱਥੋਂ ਆਉਂਦੇ ਆ, ਮੈਂ ਕਿਹੜੇ ਕਿਹੜੇ ਕੰਮ ਕੀਤੇ, ਲੋਕਾਂ ਨੇ ਮੈਨੂੰ ਕਿਉਂ ਚੁਣਿਆ, ਮੇਰੇ ਤੋਂ ਪਹਿਲਾਂ ਕਿਹੜਾ ਬਜ਼ੁਰਗ ਬੰਦਾ ਸਰਪੰਚ ਸੀਗਾ, ਯੰਗ ਮੁੰਡਾ ਕਿੱਦਾਂ ਲੋਕਾਂ ਨੇ ਐਕਸੈਪਟ ਕੀਤਾ। ਉਹਦੀ ਸਾਰੀਆਂ ਗੱਲਾਂ ਬਾਤਾਂ ਤੋਂ ਮੈਨੂੰ ਲੱਗਾ ਕਿ ਇਹ ਤਾਂ ਸਾਡੀ ਸਰਪੰਚੀ ਦੀ ਸਕ੍ਰਿਪਟ ਹੀ ਦੱਸ ਰਿਹਾ ਮੈਨੂੰ।
ਅੱਛਾ।
ਸੋ ਇਹ ਬੜੀ ਰਿਲੇਟੇਬਲ ਕਹਾਣੀ।
ਸੋ ਪੋਲਿਟਿਕਸ ਆਪਣੇ ਆਪ ਦੇ ਵਿੱਚ ਹੀ ਮੈਨੂੰ ਤਾਂ ਇੱਕ ਫਿਲਮ ਲੱਗਦੀ ਹੈ ਕਿ ਇਦਾਂ ਲੱਗਦਾ ਹੈ ਕਿ ਉਹ ਰਿਐਲਿਟੀ ਦੀ ਫਿਲਮ ਹੈ।
ਹੂੰ। ਹਾਂ, ਪੋਲਿਟਿਕਸ ਦੇ ਵਿੱਚ ਦੇਖੋ, ਪੰਜਾਬ ਦੇ ਵਿੱਚ ਬਹੁਤ ਘੱਟ ਪੋਲੀਟੀਕਲ ਕੰਟੈਂਟ ਬਣਿਆ ਵਾ। ਇੱਕ ਧਰਤੀ ਫਿਲਮ ਬਣਾਈ ਸੀ ਨਵਨੀਤ ਨੇ, ਉਸ ਤੋਂ ਬਾਅਦ ਮੇਰੇ ਕੋਈ ਧਿਆਨ ਚ ਆ ਨਹੀਂ ਰਹੀ ਕੋਈ ਪੋਲੀਟੀਕਲ ਫਿਲਮ ਬਣੀ ਹੋਵੇ।
ਹਮ ਹਮ
ਸੋ ਇਹ ਸਰਪੰਚੀ ਇੱਕ ਪਿੰਡ ਦੀ ਪੋਲਿਟਿਕਸ ਨੂੰ ਦਿਖਾਏਗੀ। ਸੋ ਇਸ ਤੋਂ ਅੱਗੇ ਜਿਹੜੇ ਇਹਦੇ ਹੋਰ ਸੀਜ਼ਨ ਖੁੱਲਣਗੇ ਤੇ ਬਾਕੀ ਵੀ ਪਰਤ ਦਰ ਪਰਤ ਐਮ ਐਲ ਏ ਤੇ ਅਗਲੇ ਲੈਵਲ ਜਿਹੜੇ ਨੇ ਉਹਨਾਂ ਤੱਕ ਕਿੱਦਾਂ ਗੱਲਾਂ ਪਹੁੰਚਦੀਆਂ ਨੇ, ਉਹ ਸਾਰਾ ਕੁਝ ਮੈਨੂੰ ਲੱਗਦਾ ਹੌਲੀ ਹੌਲੀ ਇਹ ਸੀਰੀਜ਼ ਜੇ ਹਿੱਟ ਹੁੰਦੀ ਆ ਤੇ ਕਾਫੀ ਕੁਝ ਅਸੀਂ ਪੋਲਿਟਿਕਸ ਜਿਹੜੀ ਪੰਜਾਬ 'ਚ ਚੱਲਦੀ ਆ ਉਹਦੀਆਂ ਪਰਤਾਂ ਖੋਲਾਂਗੇ।
ਹਮ ਸਰਪੰਚ ਬੁਲਾਏ ਹੋਏ ਸੀ ਅਲੱਗ-ਅਲੱਗ ਪਿੰਡਾਂ ਦੇ ਅੱਜ ਟ੍ਰੇਲਰ ਲਾਂਚ ਤੇ, ਤੇ ਬਹੁਤ ਸੋਹਣੀ ਗੱਲ ਲੱਗੀ ਕਿ ਉਹਨਾਂ ਨੇ ਅਲੱਗ-ਅਲੱਗ ਮੁੱਦਿਆਂ ਤੇ ਗੱਲ ਕੀਤੀ ਹਨਾ। ਲਾਈਕ ਕਿਸੇ ਨੇ ਕਿਹਾ ਕਿ ਆਪਣੇ ਸਕੂਲ ਸਿਰਫ ਪੰਜਵੀਂ ਤੱਕ ਸੀਗੇ, ਜਿੱਥੇ ਉਹਨਾਂ ਨੇ ਸਰਪੰਚ ਬਣ ਕੇ ਫਿਰ ਅੱਠਵੀਂ ਤੱਕ ਸਕੂਲ ਚਲਾਏ। ਫਿਰ ਕਿਸੇ ਨੇ ਕਿਹਾ ਕਿ ਉਹਨਾਂ ਦਾ ਪਿੰਡ ਜਿਹੜਾ ਹੈ ਉੱਥੇ ਬਿਲਕੁਲ ਬਿਲਕੁਲ ਵੀ ਨਸ਼ੇ ਨਹੀਂ ਹੈਗੇ ਹਨਾ। ਤੇ ਇਹੋ ਜਿਹੇ ਕੰਟੈਂਟ, ਇਹੋ ਜਿਹੇ ਮੁੱਦੇ ਸਰਪੰਚੀ ਦੇ ਵਿੱਚ ਦੇਖਣ ਨੂੰ ਮਿਲਣਗੇ?
ਬੜਾ ਸੋਹਣਾ ਤੁਸੀਂ ਨਾ ਚੀਜ਼ਾਂ ਨੋਟ ਕੀਤੀਆਂ।
ਹਮ
ਸੋ ਕਾਫੀ ਕਿਉਂਕਿ ਆਪਣਾ ਨੂੰ ਟਾਈਮ ਹੋ ਗਿਆ ਸੀ, ਮੈਨੂੰ ਲੱਗ ਰਿਹਾ ਸੀਗਾ ਕਿ ਸ਼ਾਇਦ ਕੁਝ ਲੋਕ ਮੀਡੀਆ ਵਾਲੇ ਖਾਸ ਤੌਰ ਤੇ ਵੀ ਵਰ ਵਰੀਡ ਕਿ ਆਪਣਾ ਉਹਨਾਂ ਨੂੰ ਹੁੰਦਾ ਕਿ ਫਟਾਫਟ ਦੋ ਚਾਰ ਐਕਟਰ ਨੂੰ ਸਵਾਲ ਕੀਤੇ ਤੇ ਨਿਕਲ ਗਏ, ਪਰ ਤੁਸੀਂ ਉਹ ਸਾਰਾ ਕੁਝ ਅਬਜ਼ਰਵ ਕਰ ਰਹੇ ਸੀ, ਸੁਣਿਆ, ਔਰ ਬੜਾ ਵਾਕਿਆ ਹੀ ਇਹੀ ਚੀਜ਼ ਅਸੀਂ ਚਾਹੁੰਦੇ ਸੀਗੇ ਕਿ ਇਹ ਜਿਹੜੀ ਸਰਪੰਚੀ ਸੀਰੀਜ਼ ਹੈ ਇਹ ਬਿਲਕੁਲ ਰਿਲੇਟੇਬਲ ਲੱਗੇ ਤੇ ਇਹੋ ਜਿਹੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਣਗੀਆਂ।
ਹਾਂ
ਜਿਹੜੀਆਂ ਗੱਲਾਂ ਤੁਸੀਂ ਇਹਨਾਂ ਦੀਆਂ ਸਪੀਚਿਸ ਵਿੱਚ ਸੁਣੀਆਂ ਸਰਪੰਚਾਂ ਦੀਆਂ, ਉਹ ਸਾਰੀਆਂ ਗੱਲਾਂ ਤੁਹਾਨੂੰ ਉਹਦੇ 'ਚ ਦਿਖਣਗੀਆਂ।
ਹਮ
ਟ੍ਰੇਲਰ 'ਚ ਵੀ ਕਾਫੀ ਕੁਝ ਦਿਖ ਗਿਆ ਤੇ I think it's a good content and people will love it.
ਹਮ And ਤੁਹਾਡਾ ਹਲਕਾ ਜਿਹਾ ਨੈਗੇਟਿਵ ਸ਼ੇਡ ਵੀ ਦੇਖਣ ਨੂੰ ਮਿਲਿਆ ਹੈ, ਤੇ ਤੁਸੀਂ ਆਪਣੇ ਕੈਰੈਕਟਰ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਮੇਰਾ ਕਰੈਕਟਰ ਮੱਖਣ ਜਿਹੜਾ ਹੈ ਕਿ ਉਹ ਜਿਹੜੀ ਵੈਬ ਸੀਰੀਜ਼ ਦੀ ਸ਼ੁਰੂਆਤ ਹੀ ਉਹਦੇ ਤੋਂ ਹੁੰਦੀ ਹੈ ਕਿ ਉਹ ਬੰਦਾ ਆਲਮੋਸਟ ਕਨਫਰਮ ਹੀ ਹੈ, ਸਾਰੇ ਲੋਕੀ ਉਹਦੇ ਪ੍ਰਤੀ ਪੋਜ਼ਿਟਿਵ ਨੇ ਕਿ ਹਾਂ ਇਹੀ ਬੰਦਾ ਸਰਪੰਚ ਬਣੂਗਾ ਤੇ ਉਹ ਉਹਦੇ ਆਲੇ ਦੁਆਲੇ ਹੀ ਸਾਰੀ ਪੋਲਿਟਿਕਸ ਹੋ ਰਹੀ ਹੈ।
ਹਮ
ਪਰ ਫਿਰ ਵੀ ਪਿੰਡ ਦੇ ਵਿੱਚ ਇੱਕ ਧੜਾ ਹੈ ਜਿਹੜਾ ਕਿਤੇ ਨਾ ਕਿਤੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਇਹ ਮੱਖਣ ਨਹੀਂ ਬਣਨਾ ਚਾਹੀਦਾ, ਕੋਈ ਹੋਰ ਬੰਦਾ ਅੱਗੇ ਆਵੇ, ਪਰ ਕੋਈ ਬੰਦਾ ਅੱਗੇ ਹੈ ਹੀ ਨਹੀਂ, ਉਹਦੀ ਆਪੋਜੀਸ਼ਨ ਜ਼ੀਰੋ ਹੈ।
ਹਮ ਓਕੇ।
ਪਰ ਫਿਰ ਵੀ ਉਹ ਖੁਦ ਹੀ ਇੱਦਾਂ ਦੇ ਹਾਲਾਤ ਆਪਣੇ ਲਈ ਬਣਾ ਲੈਂਦਾ ਹੈ ਕਿ ਜਿਹੜਾ ਉਹਦਾ ਆਪਣਾ ਹੀ ਇੱਕ ਤਰੀਕੇ ਦਾ ਭਤੀਜਾ ਹੈ ਬੰਤ, ਜਿਹਦਾ ਕਰੈਕਟਰ ਜਸ ਬਾਜਵਾ ਪਲੇ ਕਰ ਰਹੇ ਨੇ, ਸੋ ਉਹ ਬੰਦਾ ਨੂੰ ਇੱਦਾਂ ਦੀਆਂ ਗੱਲਾਂ ਚੁੱਭਵੀਆਂ ਸੱਟਾਂ ਲਾ ਦਿੰਦਾ ਕਿ ਉਹ ਬੰਦੇ ਨੂੰ ਲੱਗਦਾ ਵੀ ਯਾਰ ਅੱਛਾ ਅਸੀਂ ਕੱਖ ਜੋਗੇ ਨਹੀਂ, ਚੱਲ ਫਿਰ ਅਸੀਂ ਦਿਖਾਉਂਦੇ ਹਾਂ ਫਿਰ ਕਿੱਦਾਂ ਬਣੀਦਾ ਸਰਪੰਚ। ਸੋ ਉੱਥੋਂ ਪੋਲਿਟਿਕਸ ਸ਼ੁਰੂ ਹੁੰਦੀ ਹੈ।
ਓਕੇ, ਸੋ ਜਿਹੜੀ ਵੈਬ ਸੀਰੀਜ਼ ਦੀ ਟੈਗਲਾਈਨ ਹੈ ਨਾ, ਉਹ ਬੜੀ ਹੈਰਾਨ ਕਰਨ ਦੇਣ ਵਾਲੀ ਹੈ। ਤੁਹਾਨੂੰ ਨਾ ਸੋਚ ਵਿੱਚ ਪਾ ਦੇਗੀ ਕਿ ਪ੍ਰਧਾਨ ਮੰਤਰੀ ਬਣਨਾ ਸੌਖਾ ਹੈ ਬਟ ਸਰਪੰਚ ਬਣਨਾ ਔਖਾ ਹੈ। ਐਦਾਂ ਕਿਉਂ?
ਦੇਖੋ, ਇੱਕ ਪਿੰਡ ਦੇ ਵਿੱਚ ਤੁਸੀਂ ਲਾ ਲਓ ਪੰਜ ਸੌ, ਸੱਤ ਸੌ, ਹਜ਼ਾਰ ਵੋਟ ਹੋਊਗੀ।
ਹਾਂ।
ਉਹ ਹਰ ਬੰਦਾ ਹੀ ਉਹਦੇ ਵਿੱਚ ਮਤਲਬ ਜ਼ਿਆਦਾ ਨਹੀਂ ਤੇ ਪੱਚੀ ਪਰਸੈਂਟ ਬੰਦੇ ਉਹਦੇ ਸੋਚਦੇ ਹੁੰਦੇ ਆ ਕਿ ਯਾਰ ਮੈਂ ਕਿਉਂ ਨਹੀਂ ਸਰਪੰਚ ਬਣ ਸਕਦਾ, ਹਨਾ। ਹੁਣ ਤਾਂ ਔਰਤਾਂ ਵੀ ਐਂਬੀਸ਼ੀਅਸ ਹੋ ਗਈਆਂ ਨੇ, ਹਰ ਬੰਦੇ ਨੂੰ ਲੱਗਦਾ।
ਹੂੰ ਹੂੰ
ਫਿਰ ਇੱਕ ਇੱਕ ਵੋਟ ਦਾ ਜਿਹੜਾ ਤੁਸੀਂ ਹਿਸਾਬ ਰੱਖ ਕੇ, ਜਿੱਦਾਂ ਇੱਥੇ ਬਹੁਤ ਸਾਰੇ ਸਰਪੰਚ ਆਏ ਸੀ, ਉਹ ਕਹਿ ਰਹੇ ਕਿ ਸਾਇਲੈਂਟ ਵੋਟ ਦਾ ਸਾਨੂੰ ਬੜਾ ਧਿਆਨ ਰੱਖਣਾ ਪੈਂਦਾ। ਪਹਿਲਾਂ ਤਾਂ ਤੁਸੀਂ ਉਹ ਲਾ ਲੈਂਦੇ ਹੋ ਕਿ ਆਹ ਤਾਂ ਮੇਰੀਆਂ ਆਪਣੀਆਂ ਵੋਟਾਂ ਨੇ, ਆਹ ਵਿਰੋਧੀ ਧਿਰ ਦੀਆਂ ਵੋਟਾਂ ਨੇ, ਆਹ ਸਾਇਲੈਂਟ ਵੋਟਾਂ ਨੇ, ਇਹਨਾਂ ਦੇ ਉੱਤੇ ਫੋਕਸ ਕਰਨਾ, ਇਹਨਾਂ ਤੇ ਕੰਮ ਕਰਨਾ।
ਹੂੰ
ਸੋ ਇੱਕ ਇੱਕ ਵੋਟ ਨੂੰ ਖਿੱਚਣਾ ਆਪਣੇ ਵੱਲ ਤੇ ਬੜੇ ਤਰ੍ਹਾਂ ਦੇ ਹਥਕੰਡੇ ਅਜਮਾਏ ਜਾਂਦੇ ਨੇ। ਉਹਦੇ ਵੀ ਕਾਰਨ ਨੇ ਕਿ ਜਿਹੜੀ ਪੰਚਾਇਤ ਜ਼ਿਆਦਾ ਅਮੀਰ ਹੈ, ਅਮੀਰ ਹੁਣ ਪੰਚਾਇਤ ਕਿੱਦਾਂ ਹੁੰਦੀ ਹੈ ਕਿ ਉਹਦੇ ਕੋਲ ਐਸੈਟਸ ਕੀ ਨੇ, ਪਿੰਡ ਦੀ ਸ਼ਾਮਲਾਟ ਦੀ ਜ਼ਮੀਨ ਹੈ, ਪਿੰਡ ਦੇ ਵਿੱਚ ਕੋਈ ਪੰਚਾਇਤ ਦੇ ਅੰਡਰ ਆਉਂਦੀ ਹੋਈ ਕੋਈ ਧਾਰਮਿਕ ਜਗ੍ਹਾ ਹੈ, ਜਿਵੇਂ ਕਬਰਾਂ, ਦਰਗਾਹ ਜਾਂ ਕੋਈ ਇਹੋ ਜਿਹੀਆਂ ਜਗ੍ਹਾ ਹੁੰਦੀਆਂ ਨੇ ਕਿ ਜਿੱਥੇ ਬਹੁਤ ਜ਼ਿਆਦਾ ਚੜ੍ਹਾਵਾ ਹੁੰਦਾ, ਉਹ ਪੰਚਾਇਤ ਦੇ ਅੰਡਰ ਹੁੰਦੇ ਨੇ।
ਹੂੰ
ਸੋ ਕਿੰਨਾ ਐਸੈਟਸ ਨੇ ਜਾਂ ਕਿੰਨਾ ਉਹਦੇ ਕੋਲ ਪੈਸੇ ਜਿਹੜੇ ਨੇ ਆ ਰਹੇ ਆ ਪੰਚਾਇਤ ਕੋਲ, ਉਸ ਹਿਸਾਬ ਨਾਲ ਫਿਰ ਹਰ ਬੰਦਾ ਚਾਹੁੰਦਾ ਵੀ ਇਸ ਪੰਚਾਇਤ ਦਾ ਤਾਂ ਮੈਂ ਮੋਢੀ ਹੋਵਾਂ।
ਹੂੰ
ਤੇ ਉਹ ਜਿਹੜੀ ਪੋਲਿਟਿਕਸ ਹੁੰਦੀ ਆ, ਫਿਰ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਤੱਕ ਲੋਕੀ ਇੱਕ ਵੋਟ ਖਰੀਦਦੇ ਆ ਸਰਪੰਚ ਬਣਨ ਦੇ ਲਈ।
ਓਕੇ।
ਉਹ ਇਸ ਲੈਵਲ ਦੀ ਪੋਲਿਟਿਕਸ ਜਾਂਦੀ, ਸ਼ਰਾਬਾਂ, ਗਿਫਟਸ, ਇਹ ਉਹ ਸਾਰਾ ਕੁਝ ਤਾਂ ਨਾਰਮਲ ਜਿਹੀਆਂ ਗੱਲਾਂ। ਇਹ ਗੱਲਾਂ ਮੈਂ ਇਸ ਸੀਰੀਜ਼ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਹੀ, ਪਰ ਇਹ ਗੱਲਾਂ ਪਿੰਡ ਦੀਆਂ ਨੇ। ਮੈਂ ਇਹ ਗੱਲਾਂ ਪਹਿਲਾਂ ਰਿਸਰਚ ਕੀਤੀਆਂ, ਮੈਂ ਖੁਦ ਪੁੱਛਿਆ, ਜਿਹੜਾ ਮੈਂ ਗੁਰਪ੍ਰੀਤ ਦੀ ਗੱਲ ਕਰ ਰਿਹਾ, ਉਹ ਕਹਿੰਦਾ ਹਾਂ ਬਾਈ ਇਹ ਗੱਲਾਂ ਸਹੀ ਨੇ। ਮੈਂ ਉਹਦੇ ਕੋਲ ਵੈਰੀਫਾਈ ਕੀਤੀਆਂ, ਮੈਨੂੰ ਲੱਗਾ ਕਿ ਯਾਰ ਐਗਜ਼ੈਜਰੇਟ ਕਰਕੇ ਨਹੀਂ ਦਿਖਾ ਰਹੇ ਇਹਦੇ ਵਿੱਚ, ਪਰ ਉਹ ਵਾਕਿਆ ਹੀ ਫੈਕਚੁਅਲ ਸਾਰੀਆਂ ਗੱਲਾਂ।
ਹੂੰ ਤੁਹਾਡੀ ਆਪਣੀ ਰਿਸਰਚ ਜਾਰੀ ਸੀ ਨਾਲ ਦੇ ਨਾਲ।
ਮੈਂ ਜਿਵੇਂ ਤੁਸੀਂ ਜਾਣਦੇ ਹੋ, ਮੇਰਾ ਥੋੜਾ ਜਿਹਾ ਹੁੰਦਾ ਕਿ ਚੀਜ਼ ਜਿਹੜੀ ਆ ਰਿਲੇਟੇਬਲ ਹੋਵੇ ਤੇ ਮੈਂ ਜਿਹੜਾ ਕੰਟੈਂਟ ਪਿਕ ਕਰ ਰਿਹਾ ਉਹ ਵਾਕਿਆ ਹੀ ਜੈਨੂਅਨ ਜਿਹਾ ਹੋਵੇ।
ਬਿਲਕੁਲ।
ਸੋ ਮੈਂ ਥੋੜਾ ਜਿਹਾ ਕੰਮ ਇਦਾਂ ਦਾ ਕਰ ਲੈਂਦਾ ਹੁੰਦਾ ਤੇ ਸਹੀ ਰਹਿੰਦਾ।
ਹੁਣ ਵੈਸੇ ਤੁਹਾਨੂੰ ਕਾਫੀ ਨੌਲੇਜ ਹੋ ਗਈ ਇਸ ਚੀਜ਼ ਦੀ, ਕਾਫੀ ਗਿਆਨ ਹੋ ਗਿਆ ਹੈ ਨਾ, ਤੇ ਹੁਣ ਰਿਐਲਿਟੀ ਵੱਲ ਤਾਂ ਨਹੀਂ ਹੈਗਾ ਕੋਈ ਪਲਾਨ ਕਿ ਸਰਪੰਚ ਬਣ ਜਾਂਗੇ ਬਾਅਦ ਚੋਂ?
<laughs> ਨਹੀਂ ਨਹੀਂ, ਬਿਲਕੁਲ ਨਹੀਂ। ਲਾਸਟ ਪੋਲਿਟਿਕਸ ਜਿਹੜੀਆਂ ਇਲੈਕਸ਼ਨ ਹੋਈਆਂ ਨੇ ਐਮ ਐਲ ਏ ਦੀਆਂ, ਉਹਦੇ ਵਿੱਚ ਕੁਝ ਬੰਦੇ ਚਾਹੁੰਦੇ ਸੀ ਕਿ ਮੈਂ ਪੋਲਿਟਿਕਸ ਵਿੱਚ ਆਵਾਂ, ਐਮ ਐਲ ਏ ਦੀ ਇਲੈਕਸ਼ਨ ਲੜਾਂ ਆਪਣੇ ਹਲਕੇ ਤੋਂ, ਬਟ ਮੇਰਾ ਫਿਲਹਾਲ ਕੋਈ ਇੰਟਰਸਟ
ਹਾਂ। ਅੱਛਾ। ਓਕੇ, ਬਟ ਅੱਗੇ ਪਲਾਨ ਹੋ ਸਕਦਾ, right?
ਨਹੀਂ। You never know.
Well, thank you so much ਇੰਨੀਆਂ ਸੋਹਣੀਆਂ ਗੱਲਾਂ ਕਰਨ ਦੇ ਲਈ। ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਸਾਡੇ?
ਬਸ ਦਰਸ਼ਕਾਂ ਨੂੰ ਇਹੀ ਹੈ ਕਿ ਤੁਸੀਂ ਸਰਪੰਚੀ ਦਾ ਟ੍ਰੇਲਰ ਦੇਖੋ। ਪਹਿਲੀ ਗੱਲ ਇਹ, ਜੇ ਸਰਪੰਚੀ ਦਾ ਟ੍ਰੇਲਰ ਦੇਖ ਲਿਆ, ਹੁਣ ਪਹਿਲਾ ਐਪੀਸੋਡ ਵੀ ਦੇਖ ਲਓ ਤੇ ਤੁਸੀਂ ਨਿਰਾਸ਼ ਨਹੀਂ ਹੋਵੋਗੇ। ਬਹੁਤ ਕਮਾਲ ਦੀ ਵੈਬ ਸੀਰੀਜ਼ ਬਣੀ ਆ, you will love it. ਪਿੰਡ ਦੀ ਆਪਣੀ ਕਹਾਣੀ, ਹਰ ਇੱਕ ਪਿੰਡ ਦੀ ਆਪਣੀ ਕਹਾਣੀ ਤੁਹਾਨੂੰ ਲੱਗੇਗੀ।
Thank you so much sir, thank you.
Thank you, thank you. ਹਾਂਜੀ।